ਇਹ ਜੋ ਹੋਣਾ ਹੈ, ਇਹ ਨਾ ਕਰੋ ਕਿ ਮੈਂ ਇੰਨਾ ਕੁ ਕਰ ਲਿਆ, ਨਹੀਂ, ਆਤਮ ਰਾਮ ਪ੍ਰਗਾਸ ਗੁਰ ਤੇ ਹੋਵੇ। ਤੇਰੀ ਆਤਮਾ ਦੇ ਵਿੱਚ ਜੋ ਪ੍ਰਕਾਸ਼ ਹੋਣਾ ਹੈ, ਉਹ ਜਿਸ ਦਿਨ ਵੀ ਹੋਣਾ ਹੈ, ਜਿਸ ਦਿਨ ਤੇਰੇ ਤੇ ਗੁਰੂ ਨੇ ਰਹਿਮਤ ਕਰਨੀ ਹੈ। ਆਤਮ ਰਾਮ ਪ੍ਰਕਾਸ਼ ਗੁਰ ਤੇ ਹੋਵੇ, ਹਉਮੈ ਮੈਲ ਲੱਗੀ ਗੁਰ ਸ਼ਬਦੀ ਖੋਵੈ। ਸ਼ਬਦ ਗੁਰੂ ਨੇ ਦੇਣੇ ਨੇ, ਗੁਰੂ ਦੀ ਤਾਕਤ ਹੈ, ਗੁਰੂ ਨੇ ਦਰਗਾਹ ਤੋਂ ਲਿਆਂਦੇ ਨੇ। ਗੁਰੂ ਸ਼ਬਦ ਰੂਪ ਵੀ ਹੈ ਤੇ ਗੁਰੂ ਸਰਗੁਣ ਚ ਵੀ ਹੈ, ਦੋਨੇ ਰੂਪ ਉਹਦੇ ਨੇ। ਹੁਣ ਇਹ ਜਿਹੜੇ ਸ਼ਬਦ ਨਹੀਂ ਸਾਨੂੰ ਮਿਲਣੇ ਤੇ ਸਾਡੀ ਅੰਦਰਲੀ ਮੈਲ ਕੌਣ ਧੋਊਗਾ? ਮੈਲ ਤਾਂ ਸ਼ਬਦ ਨੇ ਧੋਣੀ ਆ ਅੰਦਰੋਂ, ਬਾਹਰਲੀ ਤੇ ਅਸੀਂ ਧੋ ਲਾਂਗੇ। ਪਾਤਸ਼ਾਹ ਇਹ ਸਮਝਾ ਰਹੇ ਨੇ ਕਿ ਆਤਮ ਰਾਮ ਪ੍ਰਗਾਸ਼ ਗੁਰ ਤੇ ਹੋਵੇ, ਹਉਮੈ ਮੈਲ ਲੱਗੀ ਗੁਰ ਸ਼ਬਦੀ ਧੋਵੇ। ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਆ, ਗੁਰੂ ਦਾ ਮੇਲ ਹੋ ਜਾਂਦਾ ਹੈ, ਗੁਰੂ ਅੰਦਰ ਆਤਮਾ ਦੇ ਵਿੱਚ ਉਸ ਪਰਮ ਪ੍ਰਕਾਸ਼ ਨੂੰ ਕਰ ਦਿੰਦਾ ਹੈ। ਪਰਮ ਪ੍ਰਕਾਸ਼ ਜਿਸ ਵੇਲੇ ਹੋ ਜਾਂਦਾ ਹੈ, ਉਸ ਪਰਮ ਪ੍ਰਕਾਸ਼ ਕੀ ਨੇ? ਗੁਰੂ ਦੇ ਸ਼ਬਦ ਹਨ, ਉਹਨਾਂ ਸ਼ਬਦਾਂ ਦੇ ਨਾਲ ਫਿਰ ਸਾਡੀ ਹਉਮੈ ਦੀ ਮੈਲ ਧੋਤੀ ਜਾਂਦੀ ਆ। ਜਿਸ ਵੇਲੇ ਹਉਮੈ ਦੀ ਮੈਲ ਅੰਦਰੋਂ ਲਹਿ ਜਾਂਦੀ ਆ, ਪਾਤਸ਼ਾਹ ਫਿਰ ਸਮਝਾਉਂਦੇ ਨੇ ਕਿ ਮਨ ਨਿਰਮਲ, ਮੈਲ ਲੱਥ ਗਈ ਹੈ ਤੇ ਮਨ ਕੀ ਹੋ ਗਿਆ? ਨਿਰਮਲ ਹੋ ਗਿਆ। ਮਨ ਨਿਰਮਲ ਹੋ ਗਿਆ ਤੇ ਮਨ ਨਿਰਮਲ ਅੰਨ ਦਿਨ ਭਗਤੀ ਰਾਤਾ। ਪਾਤਸ਼ਾਹ ਕਹਿੰਦੇ ਇਹ ਨਿਰਮਲ, ਇਹ ਸਾਫ਼, ਇਹ ਉਜਲ ਜਿਹੜਾ ਮਨ ਹੈ, ਜਿਸ ਨੂੰ ਕੋਈ ਵੀ ਮਲ ਵਖੇਪ ਤੇ ਅਵਰਨ ਦੋਸ਼ਾਂ ਦੀ ਮੈਲ ਹੈ ਹੀ ਨਹੀਂ, ਜੜ ਚੇਤਨ ਅਗਿਆਨ ਤੋਂ ਉੱਚਾ ਚਲਿਆ ਗਿਆ ਹੈ। ਤਾਂ ਪਾਤਸ਼ਾਹ ਕਹਿੰਦੇ ਹੈ ਕਿ ਇਹ ਮਨ ਰਾਤ ਤੇ ਦਿਨ ਉਸ ਦੀ ਬੰਦਗੀ ਦੇ ਵਿੱਚ ਰਤਾ ਹੋਏਗਾ। ਮਨ ਨਿਰਮਲ ਅਨਦਿਨ ਭਗਤੀ ਰਾਤਾ, ਭਗਤ ਕਰੇ ਹਰ ਪਾਵਣਿਆ। ਇਤਨੀ ਭਗਤੀ ਕੀਤੀ, ਇਤਨੀ ਕੀਤੀ, ਉਹਦਾ ਮਨੋਰਥ ਸੀ ਕਿ ਮੈਂ ਹਰੀ ਨੂੰ ਪਾਉਣਾ, ਬੰਦਗੀ ਉਹਦੀ ਪੂਰੀ ਹੋ ਗਈ ਜਿਸ ਦਿਨ ਉਹਨੂੰ ਖੁਦਾ ਦਾ ਮਿਲਾਪ ਹੋ ਗਿਆ। ਮੈਂ ਜਿਹਨੂੰ ਪਾਉਣ ਵਾਸਤੇ ਕਰਦਾ ਸੀ ਉਹ ਮੈਂ ਪਾ ਲਿਆ। ਭਗਤ ਕਰੇ ਹਰ ਪਾਵਣਿਆ, ਹਉ ਵਾਰੀ ਜੀਉ ਵਾਰੀ। ਕੁਰਬਾਨ ਜਾਈਏ ਕਿ ਜਿਸ ਨੇ ਖੁਦਾ ਨੂੰ ਪਾਲਿਆ ਤੇ ਦੂਜਿਆਂ ਨੂੰ ਪਾਉਣ ਵਾਸਤੇ ਹੁਣ ਉਹ ਜ਼ੋਰ ਲਾ ਰਿਹਾ ਹੈ। ਹਉ ਵਾਰੀ ਜੀਉ ਵਾਰੀ, ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ। ਆਪ ਤਾਂ ਉਸ ਖੁਦਾ ਦੀ ਬੰਦਗੀ ਦੇ ਵਿੱਚ ਰਾਤ ਤੇ ਦਿਨ ਮਗਨ ਰਹਿੰਦੇ ਨੇ ਤੇ ਦੂਜਿਆਂ ਨੂੰ ਉਹ ਭਗਤੀ ਦੇ ਮਾਰਗ ਦੇ ਉੱਤੇ ਤੋਰਦੇ ਨੇ। ਇਹਨਾਂ ਤੋਂ ਕੁਰਬਾਨ ਜਾਈਏ। ਹਉ ਵਾਰੀ ਜੀਉ ਵਾਰੀ, ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ।
ਤਿਨਾ ਭਗਤ ਜਨਾ ਕੋ ਸਦ ਨਮਸਕਾਰ ਕੀਜੈ, ਜਿਹੜੇ ਆਪ ਰਾਤ ਤੇ ਦਿਨ ਉਸ ਖੁਦਾ ਦੀ ਬੰਦਗੀ ਦੇ ਵਿੱਚ ਲੱਗੇ ਪਏ ਨੇ ਔਰ ਦੂਸਰਿਆਂ ਨੂੰ ਨਾਲ ਜੋੜਦੇ ਪਏ ਨੇ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹੋ ਜਿਹੇ ਹਰਜਨ ਭਗਤਾਂ ਨੂੰ ਨਮਸਕਾਰ ਕਰੀਦੀ ਹੈ। ਕੀ ਹੈ? ਉਹਨਾਂ ਨੂੰ ਨਮਸਕਾਰ ਕਰੀਦੀ ਹੈ। ਤਿਨਾ ਭਗਤ ਜਨਾਂ ਕੋ ਸਦ ਨਮਸਕਾਰ ਕੀਜੈ, ਜੋ ਅਨ ਦਿਨ ਹਰ ਗੁਣ ਗਾਵਣਿਆ, ਜਿਹੜੇ ਕੇਵਲ ਤੇ ਕੇਵਲ ਰਾਤ ਤੇ ਦਿਨ ਕੋਈ ਵੀ ਟਾਈਮ ਤੇ ਉਹਨਾਂ ਕੋਲੇ ਕੋਈ ਵੀ ਆ ਜਾਏਗਾ, ਉਹ ਪਰਮੇਸ਼ਰ ਦੇ ਗੁਣਾਂ ਦੀ ਉਹਨਾਂ ਨਾਲ ਗੱਲ ਕਰਨਗੇ। ਅਨ ਦਿਨ ਹਰ ਗੁਣ ਗਾਵਣਾ, ਉਹਨਾਂ ਨੇ ਦੂਜੀ ਗੱਲ ਨਹੀਂ ਕਰਨੀ ਹੈ। ਬੰਦਾ ਚਾਹੁੰਦਾ ਹੁੰਦਾ ਕਿ ਮੈਂ ਕੋਈ ਹੋਰ ਗੱਲ ਕਰਾਂ, ਪਰ ਉਹ ਹੁਣ ਜਿਸ ਦੇਸ਼ ਵਿੱਚ ਰਹਿ ਰਹੇ ਉਸੇ ਦੀਆਂ ਹੀ ਉਹ ਗੱਲਾਂ ਕਰਨਗੇ, ਦੂਜੀਆਂ ਗੱਲਾਂ ਨਹੀਂ ਕਰਨਗੇ। ਜਿਤਨੀਆਂ ਵੀ ਗੱਲਾਂ ਕਿਸੇ ਦੇ ਵੀ ਮੁਖ ਦੇ ਵਿੱਚੋਂ ਹੁੰਦੀਆਂ ਨੇ, ਕਿਹੋ ਕਿਹੋ ਜੀ ਕਿਹੋ ਜੀ ਅਵਸਥਾ ਹੈ, ਕਿਸੇ ਦੀ ਦੁਨਿਆਵੀ ਅਵਸਥਾ ਹੈ, ਹੈ ਨਾ ਜੀ, ਕਿਸੇ ਦੀ ਮੋਹ ਦੀ ਅਵਸਥਾ ਹੈ, ਕਿਸੇ ਦੀ ਕਾਮ ਦੀ ਅਵਸਥਾ ਹੈ, ਮਤਲਬ ਜਿਹੜੀ ਜਿਹੜੀ ਵੀ ਕਿਸੇ ਦੀ ਅਵਸਥਾ ਹੈ ਉਹਦੇ ਮੁਖ ਚੋਂ ਉਹੀ ਗੱਲਾਂ ਅਗਲਾ ਕੋਈ ਕੀਰਤਨ ਹੋਣਗੇ ਉਹ ਕੀਰਤਨ ਦੀਆਂ ਹੀ ਗੱਲਾਂ ਕਰਨਗੇ, ਆਪਣੇ ਰਾਗ ਦੀਆਂ ਹੀ ਕਰਨਗੇ, ਕਥਾਗਰ katha ਦੀਆਂ ਹੀ ਕਰਨਗੇ, ਪਾਠੀ ਪਾਠ ਦੀਆਂ ਹੀ ਗੱਲਾਂ ਕਰਨਗੇ। ਮਤਲਬ ਜਿਸ ਜਿਸ ਅਵਸਥਾ ਦੇ ਵਿੱਚ ਕੋਈ ਗਿਆ ਹੋਇਆ, ਜਿਹੜਾ ਬ੍ਰਹਮ ਦੇ ਵਿੱਚ ਭੇਦ ਹੈ ਉਹ ਇਹਨਾਂ ਸਾਰਿਆਂ ਤੋਂ ਸ੍ਰੇਸ਼ਟ ਹੋ ਜਾਂਦਾ ਹੈ। ਉਹ ਕੇਵਲ ਤੇ ਕੇਵਲ ਬ੍ਰਹਮ ਦੀਆਂ ਹੀ ਗੱਲਾਂ ਕਰੇਗਾ। ਬ੍ਰਹਮ ਦਿਸੇ ਬ੍ਰਹਮ ਸੁਣੀਏ, ਉਹਨੂੰ ਹੀ ਉਹ ਦੇਖਦਾ, ਉਹਨੂੰ ਹੀ ਬਸ ਦ੍ਰਿਸ਼ਟਾਂਤ ਇੱਕ, ਬਸ ਉਹਨਾਂ ਨੂੰ ਇੱਕੋ ਹੀ ਨਜ਼ਰ ਆਉਂਦਾ ਹੈ। ਠੀਕ ਹੈ ਨਾ ਜੀ। ਸੁਣੀਅੰਤ ਇੱਕ ਵਰਤੰਤ ਏਕੋ ਨਰ ਹਰੇ, ਇੱਕ ਹੀ ਹੈ ਉਹਨਾਂ ਦੇ ਕੋਲੇ। ਤੋ ਇਹੋ ਜਿਹਾ ਦਾਸਾ ਭਾਵ ਜਿਹੜਾ ਸਾਡੇ ਅੰਦਰ ਜਾਗਣਾ ਚਾਹੀਦਾ ਹੈ। ਪਾਤਸ਼ਾਹ ਇਸ ਤਰ੍ਹਾਂ ਸਮਝਾਉਂਦੇ ਹਨ।